ਕਿਹਨੇ ਪਾਈ ਹੈ ਹਰਾ? ਜਦੋਂ ਸਵਾਰੀ ਤੂੰ ਚੱਕੀ ਬੈਠਾ ਗਾ, ਹੋਰ ਕਿਹਨੇ ਪਾਈ ਹੈ?
ਓ ਯਾਰ, ਹਜੇ ਕੀ ਪਤਾ ਅੱਠ ਹਜ਼ਾਰ ਹੈਗਾ ਕਿ ਹੈ ਨਹੀਂ।
ਨਾਂ ਕੀ ਵੀਰੇ ਤੇਰਾ? ਨਾਂ ਕੀ ਆ? ਨਾਂ ਕੀ ਤੇਰਾ? ਹਰਜਿੰਦਰ।
ਤਾਂ ਮੈਂ
ਆਹ ਗੱਡੀ ਦਾ ਨੰਬਰ।
ਇਹ ਤੁਸੀਂ ਬਾਈ ਜੀ, ਤੁਸੀਂ ਇਹ ਐਪ ਨਹੀਂ ਕਰਦੇ ਹੋ? ਹਾਂ। ਹੈਂ? ਇਹ ਆ ਕੀ ਕਹਿੰਦੇ ਨੇ ਬਾਈ?
ਐਪ ਧੱਕੇ ਨਾਲ ਕਾਹਨੂੰ ਲੈ ਕੇ ਆਇਆ ਬਾਈ ਜੀ? ਤੇਰੇ ਨਾਲ ਐਪ 'ਚ ਬੁੱਕ ਹੋਈ ਹੈ ਗੱਡੀ, ਗੱਡੀ ਐਪ 'ਚ ਬੁੱਕ ਹੋਈ ਹੈ। ਤੇਰੀ ਆਈਡੀ ਕਾਰਡ ਦਿੰਦੇ ਆ, ਐਸੇ ਤੈਨੂੰ ਕੀ ਜਾਣਦੇ ਅਸੀਂ, ਕੌਣ ਹੈ ਤੂੰ?
ਸਾਡਾ ਬੰਦਾ ਬੁੱਕ ਕਰਕੇ ਚੜਿਆ ਤੁਹਾਡੇ ਨਾਲ।
ਹਾਂ, ਅਸੀਂ ਤੇਰਾ Bla Bla ਚੱਲਦਾ।
ਆ ਬਾਈ ਦੀ ਵੀ- ਬਾਈ ਦੀ ਵੀ ਬਣਾ ਲਓ ਵੀ ਇਹਨੇ ਅੱਠ ਸੌ ਰੁਪਏ ਚ ਬੁੱਕ ਕੀਤੀ ਹੈ, ਵੀ ਇਹਨੇ ਸਵਾਰੀ ਹੈ, ਇਹ ਕਿਉਂ ਕਰਦੇ?
ਇੱਕ ਮਿੰਟ।
ਬਾਈ, ਸਵਾਰੀ ਹੈਗੀ ਹਾਂ, ਜਿਹੜੀ ਗੱਡੀ ਬੈਠੀ ਆ ਦਿੱਲੀ ਵਾਲੀ।
ਤੁਸੀਂ ਤੁਸੀਂ ਜਾਣਾ ਸੀ ਬਾਈ?
ਹਾਂਜੀ, ਇਹਨਾਂ ਬਾਈ।
ਹੈਂ? ਕਿੱਥੇ ਜਾਣਾ ਸੀ?
ਦਿੱਲੀ ਜਾਣਾ ਤਾਂ ਮੁਝੇ ਬੁੱਕ
ਦਿੱਲੀ किया था आपने? बुक किया था?
Bla Bla पे बुक करी है।
तो अब ये क्या बोलता है, नहीं जा रहा?
लेना आप जाएगा जाएगा।
कितने में बुक की थी आपने?
ਕੋਈ ਗੱਲ ਨਹੀਂ, ਕੋਈ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਮੈਂ ਪਵਨ ਸ਼ਰਮਾ, ਇੱਕ ਜਿਹੜੇ ਅਹ ਬਠਿੰਡਾ ਦੇ ਅਹ ਜਿਹੜਾ ਅਹ ਬੀਬੀ ਵਾਲਾ ਜਿਹੜਾ ਚੌਂਕ ਹੈ, ਪੁਲ ਦੇ ਥੱਲੇ ਖੜਿਆ ਜੀ। ਇੱਥੇ ਇੱਕ ਨਾ ਟੈਕਸੀਆਂ ਵਾਲੇ ਜਿਹੜੇ ਨੇ, ਅਹ ਉਹਨਾਂ ਦਾ ਰੌਲਾ ਪੈ ਗਿਆ। ਇੱਥੇ ਅਹ ਜਿਹੜੀਆਂ ਅਹ ਗੱਡੀਆਂ ਚੱਲਦੀਆਂ ਨੇ Bla Bla ਐਪ ਵਗੈਰਾ, ਰਾਈਡ ਔਨ ਲੋ ਰੇਟ ਜਿਹੜਾ ਹੈ, ਉਹ ਇਹ ਕੀ ਕਰਦੇ ਨੇ, ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਅਹ, ਜਿਹੜੀਆਂ ਸਵਾਰੀਆਂ ਨੇ ਉਹ ਬੁੱਕ ਕਰ ਲੈਂਦੀਆਂ ਨੇ, ਉਹ ਬੜੇ ਸਸਤੇ ਰੇਟ ਤੇ ਜਿਹੜੇ ਹੈ ਚੰਡੀਗੜ੍ਹ ਹੈ, ਦਿੱਲੀ ਹੈ, ਕਿਤੇ ਹੋਰ ਜਾਣਾ ਹੈ, ਉਹ ਚਲੀ ਜਾਂਦੀਆਂ ਨੇ। ਸੋ ਅ, ਗ੍ਰਾਹਕ ਉਹਨਾਂ ਨੂੰ ਬੁੱਕ ਕਰਦਾ ਹੈ ਤੇ ਜਿਹਨੇ ਜਾਣਾ, ਕਿਉਂਕਿ ਉਹ ਸਸਤਾ ਪੈਂਦਾ। ਜਿਹੜੀ Taxi ਹੈ ਉਹ ਬਹੁਤ ਮਹਿੰਗੀ ਪੈਂਦੀ ਹੈ ਕਿਉਂਕਿ ਉਹਦਾ ਰੇਟ ਬਹੁਤ ਜ਼ਿਆਦਾ ਹੈ। ਸੋ ਉਸ ਐਪ ਤੇ ਚੱਲਣ ਕਰਕੇ ਇਹਨਾਂ ਜਿਹੜੇ Taxi ਵਾਲੇ ਨੇ, ਜਿਨ੍ਹਾਂ ਦਾ ਪੀਲੇ ਰੰਗ ਦੀ ਪਲੇਟ ਦੇ ਵਿੱਚ ਨੰਬਰ ਹੁੰਦਾ ਹੈ, ਉਹਨਾਂ ਨੇ ਅਹ, ਇੱਕ ਸਕੀਮ ਲੜਾ ਲਈ ਹੈ ਕਿ ਉਹ ਉਸ ਐਪ ਤੇ ਗੱਡੀ ਬੁੱਕ ਕਰਦੇ ਨੇ ਤੇ ਉਹ ਬੰਦਾ ਆ ਜਾਂਦਾ ਹੈ ਤੇ ਉਹ ਅਹ, ਫਸ ਜਾਂਦਾ ਹੈ ਉਸ ਗੱਲ ਤੇ ਲੈ ਕੇ। ਤੇ ਉਸ ਗੱਲ ਦਾ ਰੌਲਾ ਪਿਆ ਹੈ ਕਿ ਇਹ ਇਲੀਗਲ ਨੇ, ਐਪ ਇਲੀਗਲ ਹੈ ਕਿ ਗੱਡੀਆਂ ਇਲੀਗਲ ਚੱਲ ਰਹੀਆਂ ਨੇ, ਇਹਨਾਂ ਨੂੰ ਚਲਾਉਣ ਦੀ ਕੌਣ ਇਜਾਜ਼ਤ ਦੇ ਰਿਹਾ ਹੈ? ਇਸ ਗੱਲ ਦਾ ਬੀਬੀ ਵਾਲਾ ਰੋਡ ਤੇ ਆ ਦੇਖੋ, ਇੱਥੇ ਨਾ ਰੌਲਾ ਜਿਹਾ ਪੈ ਗਿਆ। ਆ ਦੇਖੋ, ਬੰਦਾ ਫੜ ਲਿਆ। ਬੰਦੇ ਨੇ ਦਿੱਲੀ ਜਾਣਾ ਸੀ, ਉਹਨੂੰ ਇੱਥੇ ਹੀ ਲਾਤਾ, ਹੁਣ ਉਹ ਬੰਦਾ ਫਿਰ ਵਿੱਚ ਵਿਚਾਲੇ ਫਸ ਗਿਆ। ਸੋ ਇਹ ਇੱਕ ਰੌਲਾ, ਇਹ ਕੌਣ ਅਲਾਉ ਕਰਦਾ? ਲੀਗਲ ਇਲੀਗਲ ਜਿਹੜਾ ਹੈ ਸਿਸਟਮ ਦਾ ਚੱਲ ਰਿਹਾ ਜਿਹੜਾ, ਇਹਦੇ ਬਾਰੇ ਆ ਥੋੜੀ ਜਿਹੀ ਜਾਣਕਾਰੀ ਤੁਹਾਨੂੰ ਲੈਣੀ ਹੈ।
ਆ ਦੇਖੋ ਜੀ,
ਇਹ ਬਾਈ
ਆ ਭਾਜੀ, ਇਹ ਦੱਸੋ ਕੀ ਹੈ ਮਾ ਰੌਲਾ ਕੀ ਹੈ ਤੁਹਾਡਾ ਇਹ?
ਇਹ ਬਾਈ ਰੌਲਾ ਇਹ ਹੈ, ਇਹ Bla Bla ਪ੍ਰਾਈਵੇਟ ਚਲਾ ਰਹੇ ਨੇ, ਠੀਕ ਹੈ ਜੀ। ਕੋਈ ਇਹ ਟੈਕਸ ਨਹੀਂ ਭਰ ਰਹੇ, ਜਿੰਨਾ ਜੀ ਕਰਦਾ ਆਪਦਾ ਕਿਰਾਇਆ ਲੈ ਰਹੇ ਨੇ। ਕੋਈ ਦੋ ਸੌ ਚ ਚੰਡੀਗੜ੍ਹ ਦਾ ਆਮ ਕਿਰਾਇਆ ਵੀ ਘੱਟੋ ਘੱਟ ਮਤਲਬ ਤਿੰਨ ਸੌ ਰੁਪਏ ਹੋਊਗਾ, ਸਾਢੇ ਤਿੰਨ ਸੌ ਰੁਪਏ ਜੀ।
ਸਾਢੇ ਤਿੰਨ ਸੌ।
ਇਹ ਗੱਡੀਆਂ ਢਾਈ ਢਾਈ ਸੌ ਚ ਲਈ ਜਾਂਦੇ ਜੀ, ਦੱਸੋ। ਉਹ ਪ੍ਰਾਈਵੇਟ ਗੱਡੀਆਂ ਟੈਕਸੀ ਯੂਨੀਅਨ ਨਾਲ ਖੜੇ ਆ ਸਾਡੇ ਨਾਲ।
ਤੁਹਾਡਾ ਕੀ ਲੋਸ ਹੈ ਉਹਦੇ ਚ? ਬੰਦਾ ਸ- ਸਸਤੇ 'ਚ ਜਾ ਰਿਹਾ ਹੈ ਚੰਡੀਗੜ੍ਹ, ਤੁਹਾਡਾ ਲੋਸ ਕੀ ਹੈ ਉਹਦੇ 'ਚ?
ਤਾਂ ਸਾਰੇ ਸਰਕਾਰ ਨੂੰ ਕੀ ਪੇ ਕਰ ਰਿਹਾ, ਆਪਾਂ ਨੂੰ ਕੀ ਪਤਾ। ਮੰਨ ਲਓ ਮੰਨ ਲਓ ਮੇਰੇ ਨਾਲ ਸ਼ੇਅਰ ਕਰਨੀ ਬਾਈ ਨੇ, ਮੰਨ ਲਓ ਮੈਂ ਕੋਈ ਸਮਗਲਰ ਹੋਵਾਂ ਜਾਂ ਕੋਈ ਬਾਈ ਦਾ, ਮੈਨੂੰ ਤਾਂ ਕੋਈ ਪਤਾ ਨਹੀਂ, ਸ਼ੇਅਰਿੰਗ ਦੇ ਵਿੱਚ ਕੋਈ ਫੜਿਆ ਜਾਂਦਾ ਹੈ, ਫਿਰ ਉਹਦਾ ਕੌਣ ਰਿਸਪੌਂਸਿਬਲ ਹੈ?
ਨਹੀਂ,
ਕੋਈ ਰਸਤੇ 'ਚ ਕੋਈ ਵਾਰਦਾਤ ਹੋ ਗਈ, ਆਪਾਂ ਨੂੰ ਕੀ ਪਤਾ ਕਿ ਇਹਨਾਂ ਕੋਲ ਅਥਾਰਟੀ।
ਤੁਹਾਡਾ ਇਤਰਾਜ਼ ਬਿਲਕੁਲ ਠੀਕ ਹੈ, ਤੁਸੀਂ ਟੈਕਸੀ ਟੈਕਸ ਭਰਦੇ ਹੋ, ਸਾਰਾ ਕੁਝ ਭਰਦੇ ਹੋ, ਤੁਹਾਡਾ ਨੁਕਸਾਨ ਇਹ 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 ਲੀਗਲ ਚੱਲ ਰਹੀ ਹੈ, ਇਲੀਗਲ ਕਰ ਰਹੀ ਹੈ, ਇਹਨੂੰ ਦੇਖੂਗਾ ਕੌਣ ਵੀ?
ਬਿਲਕੁਲ ਜੀ। ਸਰ, ਪ੍ਰਸ਼ਾਸਨ ਦੇਖੂਗਾ ਜੀ ਆਪੇ, ਪ੍ਰਸ਼ਾਸਨ ਦੇਖੂਗਾ। ਜਿਹੜੀ Bla Bla ਚੱਲਦੀ ਹੈ, ਉਹ ਐਪ ਅਲੀਗਲ ਹੈ ਜਾਂ ਨਹੀਂ ਹੈ, ਉਹ ਤਾਂ ਸਰਕਾਰ ਦੇਖੂਗੀ ਜਾਂ ਪ੍ਰਸ਼ਾਸਨ ਦੇਖੂਗਾ। ਇਹ ਤਾਂ ਦੇਖੋ ਨਾ, ਲਾਸ ਹੈ।
ਸੋ ਤੁਸੀਂ ਕਿੰਨੀ ਕੁ ਗੱਡੀਆਂ ਰੋਕ ਚੁੱਕੇ ਹੋ ਹੁਣ ਤੱਕ ਮਤਲਬ?
ਕੱਲ ਦੀਆਂ ਸਰ ਪੰਤਾਲੀ, ਕੱਲ ਦੀਆਂ ਕੱਲ ਦੀਆਂ ਪੰਤਾਲੀ ਗੱਡੀਆਂ ਰੋਕੀਆਂ ਜੀ, ਘੱਟੋ ਘੱਟ ਅੱਜ ਦਸ ਗੱਡੀਆਂ ਅੱਜ ਰੋਕ ਲਈਆਂ ਜੀ।
ਤੇ ਤੁਹਾਨੂੰ ਤੁਸੀਂ ਤੁਹਾਨੂੰ ਪਤਾ ਕਿਵੇਂ ਲੱਗਦਾ ਇਹ ਵੀ ਇਹ?
ਇਹ ਸਾਰਾ ਇਹ Bla Bla ਚਲਾਈ ਬੈਠੇ ਜੀ। Bla Bla ਐਪ ਅਸੀਂ ਡਾਊਨਲੋਡ ਕੀਤੀ ਹੈ ਜਦੋਂ ਸਾਨੂੰ ਡਾਊਟ ਹੋਇਆਗਾ ਇਹਨਾਂ ਦੀ। ਜਦੋਂ ਅਸੀਂ ਐਪ ਡਾਊਨਲੋਡ ਕੀਤੀ ਹੈ, ਉਹਦੇ ਸਾਨੂੰ ਪਤਾ ਲੱਗ ਰਿਹਾ ਇਹ ਬੁੱਕ ਕਰੀ ਜਾਂਦੇ ਆ। ਆਹ ਬਠਿੰਡੇ ਦੀਆਂ ਹੁਣੀ ਦਿਖਾਉਣੇ ਤੁਹਾਨੂੰ, ਅੱਜ ਦੀਆਂ ਪੰਦਰਾਂ ਰਾਈਡਾਂ ਬੁੱਕ ਕਰੀ ਬੈਠੇ ਜੀ।
ਅੱਛਾ, ਉਹ ਉਹ ਐਪ ਤੇ ਤੁਹਾਨੂੰ ਵੀ ਪਤਾ ਲੱਗ ਜਾਂਦਾ ਵੀ ਕਿੰਨੇ?
ਉਹ ਸਭ ਨੂੰ ਪਤਾ ਲੱਗੂਗਾ, ਤੁਸੀਂ ਚੈੱਕ ਕਰੋ, ਤੁਹਾਡੇ ਵੀ ਆਊਗਾ। ਉਹ ਤੁਸੀਂ ਚੈੱਕ ਕਰੋਗੇ, ਤੁਹਾਡੇ ਤੇ ਵੀ ਆਊਗਾ। ਉਹ ਨਹੀਂ ਫੜੇ ਜਾਂਦੇ। ਇਹਨਾਂ ਦੀਆਂ ਇੰਨੀਆਂ ਵਾਰਦਾਤਾਂ ਹੋ ਗਈਆਂ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਇਹ ਕਿੱਥੇ ਚੱਲਿਆ, ਕੌਣ ਆ ਬੰਦਾ, ਆਪਾਂ ਨੂੰ ਤੁਸੀਂ ਪਤਾ ਨਹੀਂ ਹੈ। ਬਾਕੀ ਇਹ ਸਾਡੇ ਬਾਈ ਪੀਆਰਟੀ ਦਾ ਪ੍ਰਧਾਨ ਨੇ ਬਾਈ ਜੀ ਸੰਦੀਪ।
ਇਹ ਹਾਂਜੀ ਭਾਜੀ, ਤੁਸੀਂ ਦੱਸੋ ਇਹ ਤੁਸੀਂ ਦੱਸੋ ਇਹ ਕੀ ਕੀ ਮਾਮਲਾ ਹੈਗਾ ਵਾ ਤੁਹਾਡਾ? ਕੀ ਇਹਨਾਂ ਨਾਲ ਮਤਲਬ ਕਿ ਤੁਸੀਂ ਤਾਂ ਪੀਆਰਟੀਸੀ?
ਹਾਂਜੀ, ਮੈਂ ਮੈਂ ਪੀਆਰਟੀ, ਹਾਂਜੀ, ਪੀਆਰਟੀ ਡੀਪੂ ਬਠਿੰਡਾ ਤੋਂ ਕਰਮਚਾਰੀ ਦਲ ਯੂਨੀਅਨ ਵੱਲੋਂ। ਉਹ ਅੱਜ ਇਹਨਾਂ ਨੇ ਸ਼ਿਕਾਇਤ ਕੀਤੀ ਸੀ ਜਾ ਕੇ ਉੱਥੇ ਸਾਡੇ ਦਫ਼ਤਰ ਦੇ ਵਿੱਚ, ਐਮਐਸਸੀ ਰੂਮ ਦੇ ਵਿੱਚ, ਵੀ ਇਸ ਤਰ੍ਹਾਂ ਪ੍ਰਾਈਵੇਟ ਗੱਡੀਆਂ ਆਪਣੀਆਂ ਸਵਾਰੀਆਂ ਚੱਕ ਚੱਕ ਕੇ ਲਿਜਾ ਰਹੀਆਂ ਨੇ, ਜਿਹਦਾ ਕਿ ਸਿੱਧੇ ਤੌਰ ਤੇ ਸਰਕਾਰੀ ਗੱਡੀਆਂ ਨੂੰ, ਪੀਆਰਟੀ ਨੂੰ ਬਹੁਤ ਨੁਕਸਾਨ ਪੈ ਰਿਹਾ, ਕਿਉਂਕਿ ਪਿੱਛੇ ਲੰਮੇ ਸਮੇਂ ਤੋਂ ਅਸੀਂ ਦੇਖਦੇ ਹਾਂ ਵੀ ਜਿਹੜੀਆਂ ਅਹ, ਇਹ ਤੋਂ ਬਾਅਦ ਲੋਕਡਾਊਨ ਤੋਂ ਬਾਅਦ ਜਿਹੜੀ ਸਵਾਰੀ ਬਹੁਤ ਘਟ ਗਈ ਹੈ ਚੰਡੀਗੜ੍ਹ ਦੀ ਜੀ। ਤੇ ਮੌਕੇ ਤੇ ਅਸੀਂ ਸਰਕਾਰੀ ਗੱਡੀਆਂ ਟੈਕਸ ਭਰਦੀਆਂ, ਸਰਕਾਰ ਨੂੰ ਖਰਚੇ ਪੈਂਦੇ ਆ, ਲੋਕਾਂ ਦੀ ਸਹੂਲਤ ਵਾਸਤੇ ਆ, ਪਰ ਜਿਹੜੀਆਂ ਰਜਿਸਟਰਡ ਗੱਡੀਆਂ ਜਿਨ੍ਹਾਂ ਨੂੰ ਕੋਈ ਟੈਕਸ ਭਰਿਆ ਸਰਕਾਰ ਵੱਲੋਂ, ਜਿਨ੍ਹਾਂ ਨੂੰ ਅਲਾਉ ਆ, ਉਹ ਆਪਦੀ ਸਵਾਰੀ ਜਾ ਕੇ ਲਿਜਾ ਸਕਦਾ ਹੈ। ਪਰ ਇੱਥੋਂ ਕੀ ਆ, ਮੰਨ ਲਓ ਮੈਂ ਜਾਣਾ ਚੰਡੀਗੜ੍ਹ, ਮੈਨੂੰ ਕੋਈ ਕੰਮ ਆ, ਮੈਂ ਇਕੱਲਾ ਜਾਣ, ਮੇਰੇ ਨਾਲ ਇੱਕ ਮੇਰਾ ਦੋਸਤ ਆ, ਵੀ ਅਸੀਂ ਚੱਲੇ ਆ, ਅਸੀਂ ਘਰੋਂ ਗੱਡੀ ਕੱਢੀ, ਇੱਕ ਪ੍ਰਾਈਵੇਟ ਐਪ ਚੱਲੀ ਜਾਂਦੀ ਆ, ਠੀਕ ਆ ਜੀ। ਉਹ ਤੇ ਮੈਂ ਲਿਖਤਾ ਵੀ ਹਾਂ, ਜੇ ਕੋਈ ਚੰਡੀਗੜ੍ਹ ਦੀ ਸਵਾਰੀ ਹੈਗੀ ਤਾਂ ਮੈਂ ਬਠਿੰਡੇ ਬੀਬੀ ਦਾ ਚੌਕ ਜਾਂ ਫੌਜੀ ਚੌਕ ਤੋਂ ਜਾ ਰਿਹਾ, ਠੀਕ ਹੈ। ਮੈਨੂੰ ਦੋ ਸਵਾਰੀਆਂ ਮਿਲ ਗਈਆਂ, ਆਮ ਕਿਰਾਇਆ ਸਾਢੇ ਤਿੰਨ ਸੌ, ਮੈਂ ਤਿੰਨ ਤਿੰਨ ਸੌ ਰੁਪਇਆ ਲੈ ਕੇ ਬਿਠਾ ਕੇ ਲੈ ਗਿਆ।
ਮੈਂ ਉਹ ਕਰ ਤਾਂ ਨਹੀਂ ਸਕਦਾ ਨਾ, ਦੋ ਨੰਬਰ ਦਾ ਕੰਮ ਹੀ ਹੈ ਇਹ। ਇੱਕ ਸਰਕਾਰੀ ਗੱਡੀ ਦੇ ਟਾਈਮ ਦੇ ਵਿੱਚ ਸਵਾਰੀ ਅੱਗੇ ਅੱਗੇ ਚੱਕ ਕੇ ਜਾਣੀ, ਇੱਕ ਤਾਂ ਆਪਾਂ ਗੱਡੀ ਬੁੱਕ ਕਰਾ ਕੇ ਲੈ ਕੇ ਜਾਣੀ ਹੈ ਜਿਹੜੀ ਕਿ ਅਲਾਊ ਆ, ਬੰਦਾ ਬੁੱਕ ਕਰਾਉਂਦਾ ਅਲਾਊ ਗੱਡੀ ਆ, ਸਰਕਾਰ ਵੀ ਅਲਾਊ ਕਰਦੀ ਹੈ, ਇੱਕ ਨੰਬਰ ਦੇ ਵਿੱਚ ਹੈ। ਇੱਥੇ ਲਗਭਗ ਕੱਲ੍ਹ ਇਹ ਬਾਈਆਂ ਦੇ ਦੱਸਣ ਦੀ ਗੱਲ ਆ ਵੀ ਪੰਤਾਲੀ ਗੱਡੀਆਂ ਫੜੀਆਂ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜੀ ਦੋ ਨੰਬਰ ਦੀਆਂ ਐਪ ਚੱਲ ਰਹੀਆਂ ਨੇ, ਉਹਦਾ ਨੁਕਸਾਨ ਜਿਹੜਾ ਹੈਗਾ,
ਹਾਂਜੀ, ਉਹਦਾ ਪੀਆਰਟੀਸੀ ਨੂੰ, ਮ- ਸਰਕਾਰੀ ਅਦਾਰਿਆਂ ਨੂੰ ਵੀ ਨੁਕਸਾਨ ਹੈ। ਜਿਹੜੇ ਬੰਦੇ ਆਪਦੀਆਂ ਗੱਡੀਆਂ ਲੈ ਕੇ ਇਹਨਾਂ ਦਾ ਟੈਕਸ ਭਰਦੇ ਨੇ, ਕਿਸ਼ਤਾਂ ਭਰਦੇ, ਇਹਨਾਂ ਨੇ ਵੀ ਬੱਚੇ ਪਾਲਣੇ ਆ। ਇਹਦਾ ਘੱਟੋ ਘੱਟ ਇਸ ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਸ ਚੀਜ਼ ਤੇ ਨੱਥ ਪਾਈ ਜਾਵੇ, ਨਹੀਂ ਕੱਲ ਨੂੰ ਇਹਨਾਂ ਚੀਜ਼ਾਂ ਦੀ ਖਾਤਰ ਸਾਨੂੰ ਕੋਈ ਵੱਡੇ ਸੰਘਰਸ਼ ਉਲੀਕਣੇ ਪੈਣਗੇ। ਇਹ
ਕਿਹੜੀਆਂ ਕਿਹੜੀਆਂ ਐਪ ਨੇ ਜਰਾ ਦੱਸੋ ਜੀ ਜਿਹਦੇ ਤੇ
Bla Bla ਐਪ ਹੀ ਹੈ ਜਿਹੜੀ ਦਾ ਅੱਜ ਕੱਲ ਬਹੁਤ ਰੌਲਾ, ਬੜੇ ਲੰਮੇ ਟਾਈਮ ਤੋਂ ਰੌਲਾ ਪਿਆ ਹੋਇਆ ਹੈ। ਚੰਡੀਗੜ੍ਹ ਦੇ ਵਿੱਚ ਵੀ ਓਲਾ ਵਾਲਾ, ਕੈਬ ਵਾਲਾ ਨੇ ਧਰਨਾ ਵੀ ਲਾ ਕੇ ਰੱਖਿਆ ਸੀ ਇਹਦੇ ਵਿਰੁੱਧ ਦੇ ਵਿੱਚ। ਉੱਥੇ ਕੁਝ ਹੱਲ ਹੋ- ਕੁਝ ਟਾਈਮ ਉਹ ਗੱਡੀਆਂ ਬੰਦ ਰਹੀਆਂ, ਪਰ ਹੁਣ ਫੇਰ ਜਦੋਂ ਗੱਲ ਠੰਡੀ ਪੈ ਗਈ, ਗੱਡੀਆਂ ਐਕਟਿਵ ਹੋਊਗਾ ਇਹ।
ਜੇ ਕੋਈ ਲਿਜਾ ਸਕਦਾ ਤਾਂ ਲੀਗਲ ਐਪ ਤੇ ਹੀ ਲਿਜਾ ਸਕਦਾ।
ਹਾਂ, ਲੀਗਲ ਐਪ ਤੇ ਜਾ ਸਕਦਾ, ਟੈਕਸ ਭਰੇ ਸਰਕਾਰ ਨੂੰ। ਜਿਵੇਂ ਟੈਕਸੀ ਗੱਡੀਆਂ ਖੜੀਆਂ, ਹੁਣ ਟੈਕਸੀ ਗੱਡੀ ਨੂੰ ਆਪਾਂ ਇੱਥੋਂ ਡਬਲ ਹੀ ਲੈ ਕੇ ਜਾਣਾ, ਘੱਟੋ ਘੱਟ ਪੰਦਰਾਂ ਸੌ ਰੁਪਇਆ ਪੈਂਦਾ ਆਪਾਂ ਨੂੰ, ਠੀਕ ਹੈ। ਤੇ ਇਹ ਆ ਦਿੱਲੀ ਦੀ ਸਵਾਰੀ ਉਤਰ ਕੇ ਗਈ ਹੈ ਜੀ, ਅੱਠ ਸੌ ਰੁਪਏ ਦਿੱਲੀ ਦੀ ਸਵਾਰੀ ਹੈ। ਲੋ ਬੱਸ ਦਾ ਕਿਰਾਇਆ ਨਹੀਂ ਬਣਦਾ।
ਇਹਨਾਂ ਨੂੰ ਫੜਨ ਦੀ ਸਕੀਮ ਫਿਰ ਕਿਵੇਂ ਲੜਾਈ ਹੈ ਤੁਸੀਂ ਐ ਦੱਸੋ ਜਰਾ। ਦੁਬਾਰੇ ਦੱਸੋ ਕਿਵੇਂ।
ਅਸੀਂ ਨਾ ਸਵਾਰੀਆਂ ਬਣ ਬਣ ਕੇ Bla Bla ਐਪ ਤੇ ਅਸੀਂ ਰਾਈਡਾਂ ਬੁੱਕ ਕਰਨ ਲੱਗ ਗਏ। ਉਹ ਗੱਡੀਆਂ ਉਵੇਂ ਉਵੇਂ ਟਾਈਮ ਦਿੰਦੇ ਸੀ, ਉਵੇਂ ਉਵੇਂ ਆਈ ਗਈਆਂ ਤੇ ਅਸੀਂ ਗੱਡੀਆਂ ਫੜੀ ਗਏ। ਕੱਲ ਵੀ ਅਸੀਂ ਸਾਰੇ ਬੱਸ ਵਾਲੇ ਬੱਸ ਵਾਲੇ ਭਰਾਵਾਂ ਨਾਲ ਰਲ ਕੇ ਇਹੀ ਕੰਮ ਕਰ ਰਹੇ ਹਾਂ ਕਿ ਸਵਾਰੀਆਂ ਬਣ ਕੇ ਅਸੀਂ ਰਾਈਡ ਬੁੱਕ ਕਰਦੇ ਹਾਂ, ਉਵੇਂ ਗੱਡੀ ਆਉਂਦੇ ਆ, ਉਵੇਂ ਫੜ ਲੈਂਦੇ ਹਾਂ, ਸਵਾਰੀ ਲਾ ਦਿੰਦੇ ਹਾਂ।
ਕਿੱਦਾਂ ਦੀ ਸਵਾਰੀ ਜਿਹੜੀ ਹੈ ਤੁਸੀਂ ਫੜੀ ਹੈ ਤੱਕ ਕਿਹੜੇ ਕਿਹੜੇ ਮਤਲਬ ਚੰਗੀ?
ਬਈ ਵੀਆਈਪੀ ਬੰਦੇ ਜਿਹੜੇ ਸਰਵਿਸ ਕਰਦੇ, ਕਈ ਨਾ ਜਿਹੜੇ EMPLOYEE service ਕਰਦੇ ਆ, ਉਹ ਵੀ Bla Bla ਤੇ ਸਵਾਰੀਆਂ ਲੈ ਕੇ ਜਾਂਦੇ ਆ। ਜਿਹੜੇ ਸਰਕਾਰੀ ਨੌਕਰੀਆਂ ਕਰਦੇ ਆ ਨਾ, ਉਹ ਵੀ Bla Bla ਤੇ ਸਵਾਰੀਆਂ ਲੈ ਕੇ ਜਾਂਦੇ ਵੀ ਸਾਡਾ ਤੇਲ ਖਰਚਾ ਨਿਕਲੂਗਾ। ਜੇ ਸਰਕਾਰੀ ਬੰਦੇ ਵੀ ਇਹ ਕੰਮ ਕਰਨਗੇ ਤੇ ਟੈਕਸੀ ਵਾਲੇ ਭਰਾ ਕਿੱਥੇ ਜਾਣਗੇ? ਅਜੇ ਕੱਲ ਕੱਲ ਦੀ ਕੱਲ ਨਵਾਂ ਇੱਕ ਗੱਡੀ ਹੋਰ ਫੜ ਲਈ, ਇੱਕ ਇੱਕ ਉਹ ਟੈਂਪਰੇਰੀ ਨੰਬਰ ਗੱਡੀ ਫੜੀ, ਇੱਕ ਗੱਡੀ ਉਹ ਆ ਦੇਖੋ।
ਆਹ ਦੇਖੋ ਜੀ, ਇੱਕ ਗੱਡੀ ਹੋਰ ਆ ਗਈ, ਉਹ ਫੜ ਲਈ ਗੱਡੀ। ਆਹ ਦੇਖੋ ਜੀ, ਆਹ ਦੇਖੋ ਜੀ, ਹੁਣੇ ਫੜੀ ਆ।
ਹੋਰ ਗੱਡੀ ਫੜ ਲਈ ਹੈ ਜੀ। Bla Bla.
ਆਹ ਵੇਖਾ ਬੰਦੇ ਨੇ ਸੌ ਬੰਦਾ। ਚਾਬੀ ਕੱਢ ਲੈਣਾ ਬਾਈ ਆਪਣਾ।
ਇਹ ਵੀ ਸਵਾਰੀ ਲੈ ਕੇ ਜਾ ਰਹੇ ਸੀ ਬਾਈ?
ਹਾਂ ਹਾਂ ਹਾਂ।
ਆ ਦੇਖੋ ਜੀ, ਆ ਬਿਲਕੁਲ ਇੱਧਰੋਂ ਪੀਆ ਰੋਡਵੇਜ਼ ਦੀ ਬੱਸ ਆ ਰਹੀ ਹੈ ਲੁਧਿਆਣੇ ਨੂੰ।
ਇੱਧਰ ਆਓ ਜੀ, ਇਹ ਸਵਾਰੀ ਬਾਹਰ ਆ।
ਦੇਖੋ, ਨਾਲੇ ਪੁਲਿਸ ਨਾਲ ਲਾ ਰੱਖਿਆ ਜੀ ਇਹਨਾਂ ਨੇ।
ਰੋਡਵੇਜ਼ ਦੀ ਬੱਸ ਆ ਜਿਹੜਾ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਨੁਕਸਾਨ ਕਰਦਾ ਲੁਧਿਆਣੇ ਗੱਡੀ।
ਕਿਹੜੀ ਕਿਹੜੀ ਹੈ?